ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਗਈ ਤੇ ਇੱਕ ਆ ਗਈ ਬਾਈ ਕੋਲੇ ਤੋਕੜ ਵੈੜ ਬਾਈ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਫਾਰਮ ਚੋਂ ਬਣਾ ਰਹੇ ਆ। ਛੋਟਾ ਜਿਹਾ ਵੀਰ ਦਾ ਬਾਈ ਫਾਰਮ ਆ, ਸਮਾਲ ਜਿਹਾ ਫਾਰਮ ਕਹਿ ਸਕਦੇ ਆ। ਵਧੀਆ ਬਰੀਡ ਤੇ ਕੰਮ ਕਰਦਾ, ਸੋਹਣੀਆਂ ਬੱਸੀਆਂ ਦਾ ਕੁਛ ਗਾਵਾਂ ਰੱਖਦਾਗਾ। ਉਹਨਾਂ ਵਿੱਚੋਂ ਹੀ ਅੱਜ ਤਿੰਨ ਨਗ ਸੇਲ ਕਰ ਰਿਹਾ ਹੈਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਕੀ ਦੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਫਾਰਮ?
ਪੂਰਾ ਵਧੀਆ ਬਾਈ, ਮਿਹਰ ਆ ਪ੍ਰਮਾਤਮਾ ਦੀ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਪ੍ਰੀਤ ਸਿੰਘ ਆ, ਪਿੰਡ ਕਾਲੋਕੇ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਈ।
ਹੂੰ ਜ਼ਿਲ੍ਹਾ ਬਠਿੰਡਾ। ਠੀਕ ਹੈ, ਤੇ ਨੇੜੇ ਦੇ ਪਿੰਡ ਬਾਈ ਆਪਾਂ?
ਮੈਂ ਇਹਦੇ ਸਰਾਣਾ ਰਹਿ ਗਿਆ ਵੀਰੇ, ਸਿਲਵਰਾ ਭਾਈ ਰੂਪਾ, ਰਾਮਪੁਰਾ ਫੂਲ ਵੀਰੇ।
ਹੂੰ ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਨੱਬੇ ਚਾਰ ਬਾਰਾਂ ਦਸ ਦੋ ਸੌ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸਟਾਰਟ ਕਰ ਦਈਏ।
ਹਾਂ ਬਾਈ, ਤਾਈ ਸੀ ਬਾਈ, ਦੂਜਾ ਸੂਆ ਸੂੰਦੀ ਆ ਇਹ
ਕਿਹੜਾ ਸੂਆ ਬਾਈ ਇਹ ਸੂਈ? ਦੂਜਾ ਸੂਆ ਸੂਈ ਆ। ਤੇ ਕਦੋਂ ਸੂਈ ਆ ਬਾਈ?
ਬਾਈ, ਤੜਕੇ ਸੱਤ ਕੁ ਵਜੇ ਸੂਈ ਆ ਜੀ।
ਸਵੇਰੇ ਸੱਤ ਕੁ ਵਜੇ ਸੂਈ ਆ। ਤੇ ਬੱਚਾ ਕੀ ਆ ਗਿਆ ਬਾਈ?
ਬੱਚੀ ਆ ਵੀਰੇ।
ਬੱਚਾ ਮਗਰ ਆ ਗਿਆ ਬੱਸੀ, ਹਨਾ?
ਹਾਂਜੀ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲੋ ਬਾਈ, ਕਿਲੋ ਕੱਢਿਆ ਹਜੇ, ਬੱਚੇ ਜੋਗੇ ਪਿਆ ਬੱਚੇ ਨੂੰ।
ਤੇ ਕਿਵੇਂ ਦਾ ਚੋਣ ਚਵਾ?
ਪੂਰਾ ਵਧੀਆ ਬਈ, ਇੱਕ ਨੰਬਰ ਆ ਬਾਈ।
ਤੇ ਆਪਣੇ ਫਾਰਮ ਦੀਆਂ ਹੀ ਆ ਤਿੰਨੇ?
ਹਾਂ ਫਾਰਮ ਬਾਈ, ਫਾਰਮ ਦਾ।
ਠੀਕ ਆ ਬਾਈ ਕਹਿੰਦੇ ਬਾਈ ਆਪਣੇ ਫਾਰਮ ਦੀਆਂ। ਤੇ ਕਿੰਨਾ ਕੁ ਦੁੱਧ ਚਵਾਇਆ ਬਾਈ ਇਹਨੇ ਪਿਛਲੇ ਸੂਏ?
ਇਹ ਪੱਚੀ ਕਿਲੋ ਕੱਢਿਆ ਪਹਿਲੇ ਸੂਏ ਬਾਈ ਆਪਾਂ ਦਾ।
ਠੀਕ ਆ, ਹੁਣ ਕਿੰਨੀ ਕੁ ਉਮੀਦ ਹੈ ਤੋਂ?
ਹੁਣ ਬਾਈ ਇੱਧਰ ਹੈਗਾ ਸਤਾਈ ਅਠਾਈ ਕਿਲੋ ਦੀ।
ਚੋਣ ਚਵਾ ਵਧੀਆ ਪੂਰਾ?
ਪੂਰਾ ਵਧੀਆ, ਇੱਕ ਨੰਬਰ ਆ ਬਾਈ।
ਠੀਕ ਆ, ਚੋਣ ਚਵਾ ਬਾਈ ਕਹਿੰਦਾ ਬਾਈ ਇੱਕ ਨੰਬਰ ਆ। ਥਣਾਂ ਦਾ ਗੈਪ ਆਪਾਂ ਤੁਹਾਨੂੰ ਬਾਈ ਚੈੱਕ ਕਰਵਾਉਣਾ। ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ, ਲੇਵਾ ਆ ਗਿਆ ਨੂੰ ਕਰਮਾਂ ਨੂੰ ਫੀਡਿੰਗ ਵਾਲਾ। ਨਾੜਾ ਨੂੜਾ ਦੇਖ ਸਕਦੇ ਹੋ ਹਵਾਨੇ ਤੇ ਬਹੁਤ ਚੰਗੀਆਂ ਆ ਗਈਆਂ। ਤੇ ਖੋਲੇ ਬਾਈ, ਤੋਰੇ ਮਾੜੀ ਖੋਲ ਕੇ।
ਬੱਚੀ ਬਾਈ ਸੈਕਸ਼ਨ ਛੇ ਮਹੀਨੇ ਬੱਚੀ ਆਪਾਂ ਰੱਖਾਂਗੇ।
ਠੀਕ ਆ, ਬੱਚਾ ਬਾਈ ਕਹਿੰਦਾ ਬਾਈ ਸੀਮਨ ਚੰਗੇ ਦਾ, ਸੈਕਸਡ ਸੀਮਨ ਦਾ ਬਾਈ ਕਹਿੰਦਾ ਬੱਚਾ ਆਪਾਂ ਰੱਖਾਂਗੇ ਬਾਈ।
ਹਾਂ, ਉਹਦਾ ਆਪਾਂ ਰੇਟ ਚ ਕਰ ਲਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਆ, ਬਾਈ ਕਹਿੰਦਾ ਉਹ ਜਿਹਾ ਆਪਾਂ ਬਾਈ ਰੇਟ 'ਚ ਕਰ ਲਾਂਗੇ, ਬੱਚਾ ਰੱਖਣਾਗਾ। ਤੇ ਬਾਕੀ ਵੈੜ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਵਗੈਰਾ, ਰੰਗ ਰੂਪ, ਤੋਰਾ ਤਾਰਾ ਚੈੱਕ ਕਰਵਾ ਦਿੰਦੇ ਤੁਹਾਨੂੰ।
ਆ ਪੁੱਤ
ਇੱਕ ਨੰਬਰ ਤੋਰਾ ਆ ਗਿਆ। ਲੈ ਬਾਈ ਤੋਰਾ ਤਾਰਾ ਤੁਸੀਂ ਕਰਮ ਵਾਲੀ ਦਾ ਚੈੱਕ ਕਰ ਸਕਦੇ ਹੋ। ਲੇਵਾ ਆ ਗਿਆ ਫੀਟਿੰਗ ਵਾਲਾ, ਬਹੁਤ ਸੋਹਣਾ ਲੱਗਾ। ਮਾੜਾ ਰੁਕਿਓ ਬਾਈ, ਇੱਥੇ ਆਪਾਂ ਦਿਖਾਈਏ ਲੇਵਾ ਨੂੰ।
ਬੱਚੇ ਦਾ ਕਰਦੀ ਆ
ਲੈ ਫੀਟਿੰਗ ਫੂਟਿੰਗ ਲੇਵੇ ਦੀ।
ਜਿਵੇਂ ਬਾਈ ਸੀਲ ਠੰਡੀ ਆ ਪੂਰੀ ਬਾਈ।
ਠੀਕ ਹੈ, ਠੰਡੀ ਸੀਲ ਬਾਈ ਕਹਿੰਦਾ ਬਾਈ ਫੁੱਲ ਆ ਗਈ। ਲੇਵਾ ਆ ਗਿਆ ਕਰਮ ਵਾਲੇ ਨੂੰ ਫੀਟਿੰਗ ਵਾਲਾ। ਥੋੜਾ ਜਿਹਾ ਬਾਈ ਬੱਚੇ ਦਾ ਜ਼ਰੂਰ ਕਰਦੀ ਆ ਕਿਉਂਕਿ ਤਾਜ਼ੀ ਸੂਈ ਹੈ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਬਾਈ ਇਹਦਾ ਲੈਣ ਦੇਣ ਪਚਾਨਵੇਂ ਹਜ਼ਾਰ ਰੁਪਿਆ ਬਾਈ, ਮਾਨਦਾਨ ਕਰ ਦਾਂਗੇ ਬਾਈ।
ਹੋ ਜੂ ਥੋੜਾ ਘਣਾ ਮਾਨਤਾਨ। ਠੀਕ ਹੈ ਬਾਈ, ਪਚਾਨਵੇਂ ਹਜ਼ਾਰ ਰੁਪਇਆ ਬਾਈ ਕਹਿੰਦੇ ਬਾਈ ਮੁੱਲ, ਬਾਕੀ ਆਏਗੇ ਦਾ ਮੌਕੇ ਤੇ ਮਾਨਤਾਨ ਆਪਾਂ ਜ਼ਰੂਰ ਕਰ ਦਿਆਂਗੇ।
ਠੰਡੀ ਸੀਲ ਬਹੁਤ ਆ ਬਾਈ, ਕਿਵੇਂ ਮਰਜ਼ੀ ਬੈਠੇ ਰਹੇ।
ਹੂੰ ਠੰਡੀ ਸੀਲ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ ਕਰਮ ਵਾਲੀ ਨੇ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬਾਈ ਕਹਿੰਦਾ ਬਹਿ ਜਾਓ, ਚੋਈ ਚੱਲੋ, ਕੋਈ ਚੱਕਰ ਹੀ ਨਹੀਂ। ਲੈ ਗੈਪ ਗੂਪ ਥਣਾਂ ਦਾ ਇੱਕ ਨੰਬਰ ਆ ਗਿਆ।
ਤੇ ਅੱਗੇ ਬਾਈ ਦੋ ਨੰਬਰ ਤੇ।
ਇਹ ਬਾਈ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨਾਂ ਦੀ ਕੱਚੀ ਆ ਗਈ ਬਾਈ?
ਇਹ ਬਾਈ ਦੇ ਦੇ ਹੈਗੀ ਅੱਜ ਤਰੀਕ ਹੈਗੀ ਬਾਰਾਂ, ਇਹਦੇ ਬਾਈ ਤੇਈ ਬਾਈ ਤੇਈ ਤਰੀਕ ਨੂੰ ਦਿਨ ਪੂਰੇ ਆ।
ਹੂੰ ਠੀਕ ਹੈ ਬਾਈ। ਇਹ ਥੋੜਾ ਜਿਹਾ ਮੈਂ ਐਰ ਸ਼ਹਿਰ ਜੀ ਦਾ ਅਟੈਚ ਹੈਗਾ ਇਹਦੇ ਚ ਬਾਈ?
ਬਾਈ ਯਾਰ ਪਾਪਾ ਦਾ ਆਪ- ਆਪਣੇ ਘਰ ਦੀ ਬਹਿੜੀ ਆ ਕੋਈ ਨਾ।
ਅੱਛਾ, ਬੱਸੀ ਪਾਲੀ ਵੀ ਆ।
ਹਾਂ ਹਾਂ, ਬੱਚੀ ਪਾਲੀ ਆ ਬਾਈ।
ਠੀਕ ਆ। ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਹਾਂਜੀ, ਇਹ ਤੀਹ ਬੱਤੀ ਕਿਲੋ ਦੁੱਧ ਕੱਢਿਆ ਬਾਈ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ?
ਇਹ ਬਾਈ ਦੇਊਗੀ ਤੇ ਪੈਂਤੀ ਕਿਲੋ ਦੇ ਨੇੜੇ।
ਠੀਕ ਹੈ ਬਾਈ।
ਹਾਂਜੀ, ਅਜੇ ਤਿਆਰ ਤੁਰ ਵਧੀਆ ਰਾਜੀ ਹੋਈ ਹੈ ਯਾਰ।
ਤੇ ਸੀਮਨ ਬਾਰੇ ਪ- ਪਤਾ ਜਿਹੜਾ ਵੀ?
ਸੈਕਸ਼ਨ ਸੀਮਨ ਭਰਿਆ ਬਾਈ ਇਹਦੇ, ਸਰਕਾਰੀ ਦਾ ਸੀਮਨ ਨਹੀਂ ਆਉਂਦਾ ਸੀ ਬਾਈ, ਉਹ ਸੀਮਨ ਦੋਨਾਂ ਹੀ ਸਰਕਾਰੀ ਸੀ ਬਾਈ ਇਹਨਾਂ ਦੇ।
ਠੀਕ ਹੈ, ਵੀ ਚੰਗੇ ਸੀਮਨ ਹੀ ਭਰਾਏ ਆ।
ਹਾਂ ਚੰਗੇ ਬਾਈ, ਸਰਕਾਰੀ ਚਾਹੁੰਦੇ ਸੀ ਉਹ ਭਰਿਆ, ਸੈਕਸ਼ਨ ਸੀਮਨ ਆਏ ਸੀ ਇਹਦੇ।
ਠੀਕ ਹੈ ਬਾਈ। ਤੇ ਕੱਚੀ ਬਾਈ ਦੱਸਦਾ ਹੈਗਾ ਬਾਈ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾਇਓ, ਕਿਉਂਕਿ ਹਵਾਨਾ ਸੋਹਣਾ ਤਿਆਰ ਕਰੂਗੀ। ਜਿਹੜਾ ਥਣਾ ਥੁਣਾ ਦਾ ਗੈਪ ਆ ਦੇਖ ਸਕਦੇ ਹੋ, ਬਹੁਤ ਚੰਗਾ ਆ ਗਿਆ। ਬਾਕੀ ਬੋਦੀ ਚੈੱਕ ਕਰ ਸਕਦੇ ਹੋ, ਫੇਸ ਵਗੈਰਾ, ਰੰਗ ਰੂਪ, ਕੁਆਲਿਟੀ ਵੈੜ ਦੀ ਇੱਕ ਨੰਬਰ ਆ ਗਈ। ਤੇ ਖੋਲ ਦਿਓ ਬਾਈ ਮੜੀ ਇਹਨੂੰ ਵੀ ਤੋੜ ਦਿਓ। ਸੋਹਣਾ ਇਹਨੇ ਕਰਮ ਵਾਲੇ ਨੇ ਹਵਾਨਾ ਤਿਆਰ ਕਰਨਾ ਬਾਈ ਦੇ ਦੱਸਣ ਮੁਤਾਬਕ। ਬਾਕੀ ਬਾਲਟਲਾਂ ਬਹੁਤ ਦਿਖਾਉਂਦੀ ਆ ਬਾਈ, ਹਨਾ?
ਹਾਂ ਬਾਈ ਹਾਂ, ਹੈ ਕੱਚੀ ਆ ਬਾਈ।
ਸਾਰੀਆਂ ਬਾਲਟਲਾਂ। ਹੂੰ
ਮੈਂ ਆਪ ਤਾਂ
ਤਿਆਰ ਤੂਰ ਕਿਵੇਂ ਹੁੰਦੀ ਆ ਬਾਈ? ਤਿਆਰ ਤੂਰ ਕਿਵੇਂ ਹੁੰਦੀ ਆ ਕਿ ਨੇੜੇ?
ਬਹੁਤ ਤਿਆਰ ਹੁੰਦੇ ਆ ਬਾਈ, ਬਹੁਤ ਬਣ ਕੇ ਤੇ, ਅਹ, ਸੂੰਦੀ ਆ ਬਾਈ।
ਠੀਕ ਬਾਈ ਕਹਿੰਦਾ ਪੂਰਾ ਸੋਹਣਾ ਤਿਆਰ ਹੋ ਕੇ ਚੋਂਦੀ ਆ।
ਆਪਾਂ ਤਾਂ ਕੋਈ ਆਇਆ ਬਾਈ ਥੋੜੀ ਥਾਂ ਦੀ ਦਿੱਕਤ ਆ ਗਈ ਤਾਂ ਵੇਚਦੇ ਆ।
ਠੀਕ ਆ। ਤੇ ਚਵਾਈ ਫਿਰ ਹੱਥੀਂ ਕਰਦੇ ਹੋ ਕਿ ਮਸ਼ੀਨ ਤੇ ਬਾਈ?
ਹਾਂ, ਮਸ਼ੀਨ ਤੇ ਵੀ ਹੱਥੇ ਵੀ ਕਰ ਲੈਂਦੇ ਆ ਬਾਈ।
ਠੀਕ ਆ। ਬਾਈ ਕਹਿੰਦਾ ਚਵਾਈ ਬਾਈ ਹੱਥੀਂ ਵੀ ਕਰ ਲੈਂਦੇ ਆ ਤੇ ਮਸ਼ੀਨ ਤੇ ਵੀ ਕਰ ਲੈਂਦੇ ਆ, ਕੋਈ ਦਿੱਕਤ ਹੀ ਨਹੀਂ।
ਹਾਂ
ਥੋੜਾ ਜਿਹਾ ਥਾਂ ਦੀ ਦਿੱਕਤ ਆ ਬਾਈ ਕਹਿੰਦਾ।
ਕਈ ਵਾਰ ਲੈਰ ਲੂਟ ਨਾ ਹੋਵੇ ਬਾਈ, ਲੈਰ ਲੂਟ ਨਾ ਹੋਵੇ ਹੱਥੀ ਚੋ ਲੈਂਦੇ ਆ।
ਹੂੰ ਠੀਕ ਹੈ ਬਾਈ। ਬਾਈ ਕਹਿੰਦਾ ਕਈ ਵਾਰ ਬਾਈ ਲਾਈਟ ਲੂਟ ਨਾ ਹੋਵੇ ਤਾਂ ਤਾਂ ਵੀ ਆਪਾਂ ਹੀ ਚਵਾਈ ਕਰ ਲੈਂਦੇ ਹਾਂ, ਕੋਈ ਚੱਕਰ ਹੀ ਨਹੀਂਗਾ। ਥਣਾ ਥੁਣਾ ਦਾ ਗੈਪ, ਲੇਵੇ ਦੀ ਫੀਟਿੰਗ ਆ ਗਈ ਇੱਕ ਨੰਬਰ। ਬਾਕੀ ਜੇ ਗੱਲ ਕਰੀਏ ਕੱਦ ਕਾਠ ਦੀ, ਕੱਦ ਕਾਠ ਵੀ ਕਰਮ ਵਾਲੀ ਦਾ ਬਾਈ ਫੁੱਲ ਆ ਗਿਆ। ਤੇ ਇਹਦਾ ਮੁੱਲ ਬਾਈ ਫਿਰ ਕੀ ਹੋਊ?
ਇਹਦਾ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਆ।
ਇੱਕ ਲੱਖ ਦਸ ਹਜ਼ਾਰ ਹੋ ਜੂ ਥੋੜਾ ਘਣਾ ਮਾਨਦਾਨ।
ਹਾਂਜੀ, ਮਾਨਤਾਨ ਕਰ ਦਾਂਗੇ ਬਾਈ।
ਠੀਕ ਆ, ਇੱਕ ਲੱਖ ਦਸ ਹਜ਼ਾਰ ਰੁਪਏ ਬਾਈ ਕਹਿੰਦਾ ਇਹਦਾ ਮੁੱਲ ਆ। ਬਾਕੀ ਆਏਗਾ ਇਹਦਾ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਤਿੰਨ ਨੰਬਰ ਤੇ ਤੋਕੜ ਆ ਗਈ।
ਇਹ ਤੋਕੜਾ ਬਾਈ, ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਿਹੜਾ ਸੂਆ ਸੂਈ ਵੀ ਆ? ਦੂਜਾ ਸੂਆ।
ਹਾਂਜੀ, ਇਹਨੂੰ ਹੋ ਗਏ ਬਾਈ ਚਾਰ ਪੰਜ ਮਹੀਨੇ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਚਾਰ ਤੋਂ ਪੰਜ ਮਹੀਨੇ ਹੋ ਗਏ ਸੂਈ ਨੂੰ। ਕਿੰਨਾ ਦੁੱਧ ਹਾਜ਼ਰ ਆ ਬਾਈ?
ਚੌਦਾਂ ਕਿਲੋ ਬਾਈ।
ਚੌਦਾਂ ਕਿਲੋ ਕੰਡੇ ਵਾਲਾ ਬਾਈ।
ਹਾਂ ਕੰਡੇ ਵਾਲਾ ਬਾਈ, ਤੂੰ ਤਾਂ ਟਾਈਮ ਕਰ ਲੈ ਬਾਈ ਕੋਈ ਚੱਲਦੀ ਕਰ।
ਕੋਈ ਦੋ ਟਾਈਮ ਚਵਾਈ ਕਰ ਲੈ ਬਾਈ। ਠੀਕ ਹੈ ਬਾਈ। ਹਾਂ ਬਾਈ ਕਹਿੰਦਾ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲੈ, ਕੋਈ ਦਿੱਕਤ ਨਹੀਂ।
ਹੁਣ
ਥਣ ਚੈੱਕ ਕਰਵਾ ਲੈ।
ਹੁਣ ਤੜਕੇ ਚਵਾਈ ਕਰੀ ਵਾ ਬਾਈ ਇਹਦੀ,
ਠੀਕ ਆ। ਚਵਾਈ ਬਾਈ ਕਹਿੰਦਾ ਹੋਈ ਵੀ ਆ ਬਾਈ, ਲੈ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦੇ ਹੋ। ਚੋਣ ਚਵਾ ਕੇ ਮੈਂ ਦਾ ਬਾਈ।
ਇੱਕ ਨੰਬਰ ਆ ਬਾਈ
ਠੀਕ ਆ। ਖੋਲ ਦਿਓ ਬਾਈ ਮਾੜੀ ਜੀ ਨੂੰ ਵੀ ਤੋੜ ਹੀ ਦਿਓ। ਤੇ ਬਾਕੀ ਲੇਵਾ ਬਾਈ ਚੈੱਕ ਕਰ ਸਕਦੇ ਹੋ। ਸ਼ਾਮ ਤੱਕ ਵਧੀਆ ਤਿਆਰ ਹੁੰਦੀ ਹੋ ਬਾਈ।
ਪੂਰਾ ਬਾਈ। ਹੁਣ ਚੋਈ ਵੀ ਆ, ਤੜਕੇ ਛੇ ਕੁ ਵਜੇ ਧਾਰ ਕੱਢੀ ਵੇ ਇਹਦੀ।
ਠੀਕ ਹੈ ਬਾਈ। ਹੂੰ ਬਾਕੀ ਤੁਸੀਂ ਕੁਆਲਿਟੀ ਵੱਛੀ ਦੀ ਵੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ। ਪ੍ਰਿੰਟ ਦੀ ਗੱਲ ਕਰੀਏ, ਸੁਨੱਖਪਣੇ ਦੀ, ਕੱਦ ਕਾਠ ਦੀ, ਤੋਰਾ ਤਾਰਾ ਨਾ ਇੱਕ ਨੰਬਰ ਆ। ਸੋਹਣੇ ਕੱਦ ਕਾਠ ਵਾਲੀ ਆ, ਸਮੀ ਵੀ ਫੁੱਲ ਆ ਕਰਮ ਵਾਲੀ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਇਹਦਾ ਬਾਈ ਬਿਆਲੀ ਹਜ਼ਾਰ ਰੁਪਇਆ ਲੈਣ ਦੇਣ
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਈਆ ਗਾ। ਤੇ ਬਾਕੀ ਤੋਰਾ ਤਾਰਾ ਵੀ ਇੱਕ ਨੰਬਰ ਆ ਬਾਈ, ਥਣਾਂ ਦਾ ਗੈਪ ਵੀ ਬਹੁਤ ਆ, ਦੂਰੀ ਤੇ ਥਣ ਲੱਗਿਆ ਵਗਾ। ਤੇ ਮੁੱਲ ਵੀ ਬਾਈ ਨੇ ਬਾਈ ਬੈੜਾਂ ਦਾ ਜਾਇਜ਼ ਰੱਖਿਆ ਗਾ।
ਬਾਈ, ਲੈਣ ਦੇਣੀ ਆ ਬਾਈ, ਕੋਈ ਮਾਨਤਾ ਨਹੀਂ ਹੋ ਚੋਂ, ਬੜਾ ਫਰਕ ਨਹੀਂ ਪੈਣਾ।
ਠੀਕ ਹੈ ਬਾਈ। ਲੈ ਬਾਈ ਚੈੱਕ ਕਰ ਸਕਦੇ ਹੋ। ਤੇ ਬਾਈ ਕਿੰਨੇ ਕੁ ਵਜੇ ਹੋਈ ਸੀ?
ਛੇ ਵਜੇ ਸਵਾਈ ਹੋਈ ਬਾਈ।
ਹੁਣ ਨੌ ਕੁ ਵਜੇ ਦਾ ਟਾਈਮ ਹੁੰਦਾ ਬਾਈ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾ ਲਿਓ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਵੈੜਾਂ ਚੋਂ ਕੋਈ ਵੀ ਵੈੜ ਆ ਪਸੰਦ, ਬਾਈ ਨਾ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।